ਇੱਕ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਵੀ ਜਿਹੜਾ ਅ, ਸਰਦਾਰ ਕਪੂਰ ਸਿੰਘ ਨੇ ਅਨੰਦਪੁਰ ਸਾਹਿਬ ਦਾ ਮਤਾ ਲਿਖਿਆ ਸੀ, ਉਹਦੇ ਵਿੱਚ ਉਹਨਾਂ ਨੇ ਬੜਾ ਕਲੀਅਰਲੀ ਡਿਫਾਈਨ ਕੀਤਾ ਸੀਗਾ ਕਿ ਸਿੱਖਸ ਆਫ ਇੰਡੀਆ, ਇਹ ਬਹੁਤ ਇੰਪੋਰਟੈਂਟ ਆ, are a political nation.
Sikhs in India.
Sikhs in India are ਹਾਂ ਪੋਲੀਟੀਕਲ ਨੇਸ਼ਨ। ਤੇ ਉਹ ਬੜਾ ਕਲੀਅਰ ਹੈਗਾ ਕਿ ਵੀ ਕਿਹੜੇ ਸਿੱਖਾਂ ਦੀ ਉਹ ਗੱਲ ਕਰਦੇ ਸੀ। ਸੋ ਉਹ ਬਹੁਤ ਨਿਖੇੜਾ ਉਹਨਾਂ ਨੇ ਕਰਤਾ ਵੀ ਜਦੋਂ ਆਪਾਂ ਪੰਥ ਤੇ ਕੌਮ ਦੀ ਗੱਲ ਕਰਦੇ ਹਾਂ ਤਾਂ ਉੱਥੇ ਉਹਨਾਂ ਨੇ ਇੱਕ ਸਟਲ ਜਿਹੇ ਤਰੀਕੇ ਨਾਲ ਕਰਤਾ। ਪਰ ਇਹਦੇ ਵਿੱਚ ਜਿਹੜਾ ਬਹੁਤ ਵੱਡਾ ਕੰਮ ਕੀਤਾ, ਹਾਲਾਂਕਿ ਆਪਾਂ ਮਾਰਕਸਿਸਟ ਨੂੰ ਡਿਨਾਈ ਕਰ ਰਹੇ ਹਾਂ ਉਹ ਰੋਲ ਤੇ, ਪਰ ਉਹ ਬਹੁਤ ਵੱਡਾ ਜਿਹੜਾ ਕੰਮ ਕੀਤਾ ਹੈਗਾ, ਅੱਗੇ ਆਉਣ ਵਾਲੀ ਸਮਝ ਆਪਣੀ ਜਿਹੜੀ ਨਿਖੇੜੀ ਹੈ ਇਸ ਗੱਲ ਬਾਰੇ ਜਾਂ ਸਮਝਾਇਆ ਸਾਨੂੰ, ਉਹ ਸਾਰੇ ਹੀ ਉਹਨਾਂ ਸਕਾਲਰਸ ਨੇ ਆਪਾਂ ਨੂੰ ਸਮਝਾਇਆ ਜਿਹੜੇ ਐਕਚੁਅਲੀ ਲੈਫਟ ਤੋਂ ਟ੍ਰੇਨਡ ਹੋ ਕੇ ਆਏ ਸੀ। ਤਾਂ ਇਹ ਉਹਨਾਂ ਦਾ ਬਹੁਤ ਦੇਣ ਆ ਆਪਾਂ ਨੂੰ, ਕਿਉਂਕਿ ਉਹਨਾਂ ਨੇ ਸੋਵੀਅਤ ਰਜੀਮ ਦੇ ਵਿੱਚ ਨੇਸ਼ਨਸ ਨੂੰ ਵੇਖਿਆ ਸੀ ਤੇ ਸਮਝਿਆ ਸੀ ਤੇ ਉੱਥੇ ਉਹਦੇ ਐਨਾਲਿਸਿਸ ਸੀਗੇ। ਤਾਂ ਉਹਨਾਂ ਨੇ ਹਿੰਦੁਸਤਾਨ ਨੂੰ ਜਾਂ ਭਾਰਤ ਨੂੰ ਉਸ ਰੂਪ 'ਚ ਵੇਖਿਆ, ਇੰਡੀਆ ਨੂੰ ਉਸ ਰੂਪ 'ਚ ਵੇਖਿਆ ਤੇ ਆਪਾਂ ਨੂੰ ਉਹਦੇ ਤੇ ਚਾਨਣਾ ਪਾਇਆ ਤੇ ਇੱਕ ਐਮਬ੍ਰਿਓਨਿਕ ਜਿਹੜੀ ਆਪਣੀ ਸਮਝ ਹੈਗੀ ਹੈ, ਜਿਹੜੀ ਪਹਿਲੀ ਸਮਝ ਆ, ਉਹ ਬਣਾਉਣੀ ਸ਼ੁਰੂ ਕੀਤੀ। ਇਸ ਤੋਂ ਇਲਾਵਾ ਜਿਹੜੀ ਗੱਲ ਆਈ ਆ ਕਿ ਵੀ ਅਹ, ਜਿਹੜੇ ਕੋਈ ਢਾਡੀ ਜਾਂ ਪ੍ਰਚਾਰਕ ਜਾਂ ਰਾਜਨੀਤਿਕ ਜਿਹੜੇ ਆਪਣੇ ਹੈਗੇ ਆ ਜਾਂ ਕੋਈ ਸਕਾਲਰਸ ਆ, ਜਿਹੜੇ ਆਪਾਂ ਨੂੰ ਇਹ ਜਿਹੀਆਂ ਗੱਲਾਂ ਕਰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਹਲੀਮੀ ਰਾਜ ਜਾਂ ਅਹ, ਬੇਗਮਪੁਰਾ ਵਰਗੀ ਗੱਲ ਕਰਦੇ ਆ ਤੇ ਦੂਜੇ ਪਾਸੇ ਕੋਈ ਵੱਧ ਅਧਿਕਾਰਾਂ ਦੀ ਗੱਲ ਕਰਦਾ, ਜਦੋਂ ਇਹ ਐ ਬਰੋਡ ਜੀਆਂ ਮੋਕਲੀਆਂ ਟਰਮਸ ਦਿੰਦੇ ਆ, ਮੈਂ ਇਹ ਸਮਝਦਾ ਹਾਂ ਕਿ ਵੀ ਹੋ ਸਕਦਾ ਪਹਿਲਾਂ ਇਹ ਗੱਲਾਂ ਬਾਰੇ ਕਲੈਰਿਟੀ ਨਾ ਹੋਵੇ ਕੌਮ ਨੂੰ, ਬਟ ਹੁਣ ਇੱਕ ਪੈਸਿਵ ਨੈਸ਼ਨਲਿਜ਼ਮ ਕੌਮ ਦੇ ਵਿੱਚ ਹੈਗਾ। ਇਹ ਸਿਰਫ ਉਹਨਾਂ ਦੀ ਇੱਕ ਹਿਪੋਕ੍ਰੇਸੀ ਆ ਕਿ ਜਦੋਂ ਉਹ ਆਪਦੇ ਸਟੈਂਡ ਤੋਂ ਉਹਨਾਂ ਨੇ ਮੁੱਕਰਨਾ ਹੁੰਦਾ ਜਾਂ ਪਿਛਾਂਹ ਹਟਣਾ ਹੁੰਦਾ, ਪਰ ਲਾਰਜਰ ਪੋਪੂਲੇਸ਼ਨ ਨੂੰ ਉਹਨਾਂ ਨੇ ਉਸੇ ਭੰਬਲ ਭੂਸੇ 'ਚ ਰੱਖਣਾ ਹੁੰਦਾ, ਤਾਂ ਉਹ ਫਿਰ ਇਹ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਹੈਗੇ ਆ ਕਿ ਵੀ ਆਪਣਾ ਰਾਜ ਕਿੰਜ ਹੋਊਗਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਊਗਾ ਜਾਂ ਹਲੀਮੀ ਰਾਜ ਹੋਊਗਾ ਜਾਂ ਬੇਗਮਪੁਰਾ ਹੋਊਗਾ। ਉਹ ਬਿਲਕੁਲ ਕਲੀਅਰਲੀ ਪੋਪੂਲੇਸ਼ਨ ਨੂੰ ਦੱਸ ਨਹੀਂ ਸਕਦੇ ਹੁੰਦੇ ਕਿ ਅਸੀਂ ਤਾਂ ਥਿੜਕ ਚੁੱਕੇ ਹਾਂ ਆਪਦੀ ਗੱਲ ਤੋਂ ਤੇ ਪਿਛਾਂਹ ਹਟ ਚੁੱਕੇ। ਸੋ ਇਹ ਅਪੋਲੋਜੈਟਿਕ ਸਟੇਟਮੈਂਟਸ ਹੁੰਦੀਆਂ ਉਹਨਾਂ ਦੀਆਂ। ਇਸੇ ਤਰ੍ਹਾਂ ਹੀ ਵੱਧ ਅਧਿਕਾਰਾਂ ਵਾਲੀ ਗੱਲ ਆ। ਵੱਧ ਅਧਿਕਾਰਾਂ ਦਾ ਕੋਈ ਮੀਨਿੰਗ ਹੈ ਨਹੀਂਗਾ, ਇਹ ਬਹੁਤ ਬਰੋਡ ਟਰਮ ਆ ਕਿ ਟੋਲ ਬੈਰੀਅਰ ਤੋਂ ਟੋਲ ਟੈਕਸ ਹਟ ਜੇ, ਇਹ ਵੱਧ ਅਧਿਕਾਰ ਆ, ਕਿ ਵੀ ਤੁਹਾਨੂੰ ਆਪਦਾ ਝੰਡਾ ਤੇ ਆਪਦਾ ਕੋਈ ਸੰਵਿਧਾਨ ਅੰਦਰ ਮਿਲੇ, ਇਹ ਵੱਧ ਅਧਿਕਾਰ ਆ। ਸੋ ਇਹ ਬਹੁਤ ਬਰੋਡ ਟਰਮਸ ਆ। ਆਪਾਂ ਨੂੰ ਇਹ ਜਿਹੀ ਲੀਡਰਸ਼ਿਪ ਤੋਂ ਸੁਚੇਤ ਰਹਿਣਾ ਚਾਹੀਦਾ ਜਿਹੜੀਆਂ ਬਹੁਤ ਵੇਗ ਟਰਮਸ ਤੇ ਗੱਲਾਂ ਕਰਦੀਆਂ, ਬਹੁਤ ਮੋਕਲੀਆਂ ਜਿਹੀਆਂ ਗੱਲਾਂ ਕਰਦੀਆਂ, ਕਿਉਂਕਿ ਉੱਥੇ ਆਪਣੇ ਕੋਲੇ ਨਾਲ ਧੋਖਾ ਹੋਣ ਦੀ ਇੱਕ ਗੁੰਜਾਇਸ਼ ਹੁੰਦੀ ਹੈ।